ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu Badarpuria dairy farm YouTube ਵਿੱਚ ਤੁਹਾਡਾ ਸਵਾਗਤ ਹੈ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਭੂਰੇ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਦੇ ਤਹਿਸੀਲ ਪੱਟੀ ਲੱਗਦੀ ਆ। ਆਸ ਕਰਦੇ ਆ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਆ, ਕਿਤੋਂ ਵੀ ਖਰੀਦਦਾਰੀ ਕਰਨੀ ਆ, ਆਪਣੀ ਨਰਖ ਪਰਖ ਕਰਕੇ, ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਆ, ਬਾਅਦ ਚ ਕਿਸੇ ਨੂੰ ਕੋਈ ਉਲਾਂਭਾ ਨਾ ਦਿਆ ਕਰੋ। ਤੁਹਾਡਾ ਫਰਜ਼ ਬਣਦਾ ਨਰਖ ਪਰਖ ਕਰਨਾ, ਸਾਡਾ ਫਰਜ਼ ਆ ਵੀਡੀਓ ਬਣਾਉਣਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਵੀਡੀਓ ਨੂੰ ਜਰੂਰ ਐਂਡ ਤੱਕ ਵੇਖ ਕੇ ਸਮਝ ਕੇ ਗੱਲਬਾਤ ਫਿਰ ਫੋਨ ਲਾਇਆ ਕਰੋ। ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਅੱਜ ਪਹੁੰਚ ਚੁੱਕੇ ਪਿੰਡ ਭੂਰੇ ਬਾਈ ਗਰਲਾਲ ਦੇ ਕੋਲ। ਇੱਕ ਦੂਜਾ ਸੂਆ ਝੋਟੀ ਆ। ਆਸਲ ਭੂਰਿਆਂ ਦਾ ਤਕਰੀਬਨ ਸਾਰੇ ਭੈਣ ਭਰਾ ਸਾਡੇ ਜਾਣਦੇ ਆ, ਮਾਲਵੇ ਵਾਲੇ। ਬੜਾ ਮਤਲਬ ਕਿ ਇਹ ਰਵਾ ਜਿਹੜਾ ਆਸਲ ਭੂਰਿਆਂ ਦਾ ਮੰਨਿਆ ਜਾਂਦਾ ਏ। ਮਾਲ ਚੰਗਾ ਨਿਕਲਦਾ ਆਸਲ ਭੂਰਿਆਂ ਦੇ ਵਿੱਚੋਂ, ਚੰਗਾ ਹੀ ਪਹਿਲੋਂ ਮਾਲੀ ਮੂਲੀ ਬਲੱਡ ਲਾਈਨ ਚੰਗੀ ਗਰੁੱਪ ਦੇ ਪਸ਼ੂ ਹੁੰਦੇ ਇੱਥੇ। ਤੇ ਪੁੱਛਦੇ ਆ ਬਾਈ ਗਰਲਾਲ ਨੂੰ ਕੀ ਇਹਦੀ ਡਿਟੇਲ ਹੈ। ਬਾਈ ਗਰਲਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਤੇ ਨਾਮ ਤੇ ਐਡਰੈਸ ਪਿੰਡ ਦਾ, ਫੋਨ ਨੰਬਰ ਦਈਏ ਭੈਣ ਭਰਾ।
ਨਾਮ ਗੁਰਲਾਲ ਸਿੰਘ, ਪਿੰਡ ਭੂਰਾ ਕੋਹਨਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਮੋਬਾਈਲ ਨੰਬਰ?
99143 79004।
ਠੀਕ ਹੈ ਜੀ। ਤੇ ਬਾਈ ਗਰਲਾਲ ਜੀ, ਭੂਰੇ ਪਿੰਡ ਆਪਣਾ ਬਾਰਡਰ ਦੇ ਏਰੀਏ ਦੇ ਉੱਪਰ ਹੀ ਆ ਗਿਆ ਹਨਾ?
ਹਾਂਜੀ।
ਤੇ ਜਿਹੜਾ ਕਈ ਭੈਣ ਭਰਾ ਆਪਣੇ ਇਸ ਲਾਈਨ ਨਾਲ ਮਾਲਵੇ ਵਾਲੇ ਜੁੜੇ ਨੇ, ਇਹ ਜਿਹੜੀ ਬੈਲਟ ਆਪਣੀ ਰਵਾ ਮਾਲ ਚੰਗਾ ਨਿਕਲਦਾ ਹੈ।
ਬਹੁਤ ਚੰਗਾ ਜੀ।
ਹਨਾ?
ਹਾਂਜੀ।
ਜਿਵੇਂ ਆਸਲ ਭੂਰਿਆਂ ਦਾ ਮਸ਼ਹੂਰ ਮਾਲ ਡੰਗਰ ਆ।
ਹਾਂਜੀ।
ਇਹ ਚੱਲ ਸੱਜਣੋ ਨੀਲੀ ਰਾਵੀ ਦੇ ਵਿੱਚ ਨਹੀਂ ਆਉਂਦੀ। ਬਾਕੀ ਅੱਖਾਂ ਜਿਹੜੀਆਂ ਬਿੱਲੀਆਂ ਮਣਕੀ ਦੇ ਵਿੱਚ ਆ, ਦੋਵੇਂ ਅੱਖਾਂ ਬਹੁਤ ਖੂਬਸੂਰਤ ਆ ਤੇ ਸਿੰਗ ਬਹੁਤ ਸੋਹਣਾ ਲੱਗਾ। ਬਾਕੀ ਸਾਰੀ ਜੈਡ ਬਲੈਕ ਕਾਲੀ ਆ, ਸਮਝ ਲਓ ਮੱਝ ਤੇ ਚੰਗੀ ਆ, ਗੁੰਦੀ ਗਾਂਦੀ ਆ, ਗੋਲ ਮਟੋਲ ਜਿਹੀ ਆ। ਤਾਜੀ ਸੂਈ ਆ, ਕੋਈ 3-4 ਦਿਨ ਦੇ ਵਿੱਚ ਸੂਈ ਨੂੰ ਟਾਈਮ ਹੋ ਗਿਆ ਹੈ। ਕਿੰਨੇ ਵੀਰ ਬੌਲੇ ਤੋਂ ਸਟਾਰਟਿੰਗ ਆ?
8 ਕਿੱਲੋ ਵੀਰ ਜੀ।
8 ਕਿੱਲੋ। ਤੇ ਖੋਲ੍ਹ ਕੇ ਤੋਰ ਕੇ ਤੁਹਾਨੂੰ ਚੈੱਕ ਕਰਾਉਨੇ ਆ। 8 ਕਿੱਲੋ ਬੌਲੇ ਤੋਂ ਜਿਹੜੀ ਸਟਾਰਟਿੰਗ ਆ ਸੱਜਣੋ, ਤੇ ਸੋਹਣੀ ਆ, ਜਿੰਨੇ ਵੀ ਬਣਤਰ ਹੈਗੀ ਆ ਖੂਬਸੂਰਤ ਆ। ਬਾਕੀ ਸ਼ਾਹੀ ਸ਼ੂਹੀ ਚੰਗੀ ਹੈ, ਸਿੰਗ ਗੋਲ, ਨਗੀਨਾ ਟੌਪ ਦਾ ਸਮਝ ਲਓ।
ਲਓ ਜੀ, ਹਾਈਟ ਵੀ ਠੀਕ ਆ, ਆਮ ਝੋਟੀਆਂ ਨਾਲੋਂ ਚੰਗੀ ਜਾਪਦੀ ਸਾਨੂੰ। ਤੁਸੀਂ ਆਪਣੀ ਫਿਰ ਵੀ ਆ ਕੇ ਨਰਖ ਪਰਖ ਕਰਨੀ ਆ, ਕਿਉਂਕਿ ਫਰਜ਼ ਹੈ ਤੁਹਾਡਾ। ਲਓ ਜੀ, ਬਾਕੀ ਲੰਬੀ ਲੰਬੀ ਚੰਗੀ ਆ। ਦੁੱਧ ਦੇ ਹੱਕ 'ਚ ਪੁੱਛਦੇ ਆ, 8 ਕਿਲੋ ਬੌਲੇ ਤੋਂ ਸਟਾਰਟਿੰਗ ਆ, ਕਿੰਨਾ ਕੁ ਚਵਾ ਜੂਗੀ ਵੀਰ ਜੀ, ਕਿੰਨਾ ਕੁ ਦੁੱਧ ਕਰ ਜੂਗੀ?
ਵੀਰ ਜੀ, ਇਸ ਟਾਈਮ ਜਿਹੜਾ ਹਾਜ਼ਰ ਆਪਾਂ ਉਹ ਦੱਸ ਰਹੇ ਹਾਂ, ਅੱਗੋਂ ਸੇਵਾ ਦਾ 10 ਵੀ ਚਵਾ ਸਕਦੀ ਹੈ, 12 ਲੀਟਰ ਵੀ ਚਵਾ ਸਕਦੀ ਹੈ।
12 ਕਿੱਲੋ ਵੀ ਚਵਾ ਸਕਦੀ ਆ।
ਹਾਂਜੀ।
ਉਹੀ 12 ਕਿੱਲੋ ਇਹਨੂੰ ਆਂਦਾ ਵੀ ਕੀ ਹਨਾ?
ਹਾਂਜੀ।
ਕਿਉਂਕਿ ਜੰਮੀ ਪਲੀ ਆ ਮੱਝ, ਸੋਹਣੀ ਆ ਪਿੱਠ ਪੁੜੇ ਦੀ, ਤੇ ਆਮ ਹੀ ਮਹੀਂ 12 ਕਿੱਲੋ ਦੁੱਧ ਤੇ ਦਿੱਤੀ ਜਾਂਦੀਆਂ। ਤੇ ਕਿੰਨੇ ਦੀ ਦੇ ਦਈਏ, ਕੀ ਮੁੱਲ ਕਰਨਾ?
92,000 ਮੁੱਲ ਕਰਦੇ ਸੰਧੂ ਸਾਹਿਬ।
92,000, 2000 ਕਰਨੀ ਛੋੜ?
2000 ਛੋੜ।
90 ਦੇ ਦਈਏ। ਕਨੈਕਟ ਨੰਬਰ ਬੋਲ ਦਿਓ।
99143 79004।
ਠੀਕ ਆ। ਲਓ ਭਾਈ ਸੱਜਣੋ, 90,000 ਦੇ ਵਿੱਚ ਜਿਹੜੀ ਤਾਜ਼ੀ ਸੂਈ ਸਵਾਈ ਮੈਂਹ ਆਸਲ ਭੂਰਿਆਂ ਦੀ ਬੈਲਟ ਦੇ ਵਿੱਚ ਖੜੀ ਆ, ਜ਼ਰੂਰ ਤੁਹਾਡੇ ਮਨ ਨੂੰ ਲੱਗੂਗੀ। ਪਿੱਠ ਪੁੜਾ ਬਹੁਤ ਸੋਹਣਾ ਲੱਗਾ, ਖੂਬਸੂਰਤ ਆ, ਨਾਲੇ ਨਵੀਂ ਆ, ਜਿਹਨੇ ਘਰੇ ਰੱਖਣੀ ਆ ਉਹਨੂੰ ਬਹੁਤ ਚੰਗੀ ਆ। ਜਿਹੜੇ ਮੇਰੇ ਵੀਰ ਹਰਿਆਣੇ ਨੂੰ ਜਾਂਦੇ ਆ, ਉਹ ਮੋੜ ਆਉਣ ਰਾਹ 'ਚੋਂ, ਇਹ ਆ ਕੇ ਲੈ ਜਾਣ ਤੇ ਖਰੀਦਦਾਰੀ ਕਰ ਲਿਓ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।